ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Manpreet Singh Brar, ਪਿੰਡ ਰਾਈਆਂ ਵਾਲਾ ਕਲਾਂ, ਜ਼ਿਲ੍ਹਾ ਫਰੀਦਕੋਟ, ਜੋ ਕਿ ਆਪਣਾ ਸੈਂਟਰ ਆ, ਸੈਂਟਰ ਦਾ ਨਾਮ ਹੈਗਾ ਗੁਰੂ ਕਿਰਪਾ ਆਯੁਰਵੈਦਿਕ ਸੈਂਟਰ। ਦੋਸਤੋ, ਤੁਹਾਨੂੰ ਪਤਾ ਹੀ ਹੈ, ਪਿਛਲੇ 5 ਸਾਲ ਤੋਂ ਜਿਹੜਾ ਆਪਣੇ ਸੈਂਟਰ ਦੇ ਰਾਹੀਂ ਆਪਾਂ ਵੱਖੋ ਵੱਖਰੀਆਂ ਬਿਮਾਰੀਆਂ ਦਾ ਇਲਾਜ ਆਯੁਰਵੈਦ ਦਵਾਈਆਂ ਦੇ ਨਾਲ ਕਰ ਰਹੇ ਹਾਂ। ਅੱਜ ਤੁਹਾਡੇ ਨਾਲ ਜਿਸ ਟੌਪਿਕ ਤੇ ਆਪਾਂ ਗੱਲ ਕਰਨੀ ਆ, ਜਿਹੜੀ ਦਵਾਈ ਦੇ ਬਾਰੇ ਤੁਹਾਡੇ ਨਾਲ ਗੱਲ ਕਰਨੀ ਆ, ਤੁਸੀਂ ਮੇਰੀਆਂ ਸੋਸ਼ਲ ਮੀਡੀਆ ਤੇ ਪਹਿਲਾਂ ਵੀਡੀਓ ਦੇਖੀਆਂ, ਆਪਣਾ YouTube ਤੇ ਪੇਜ ਬਣਿਆ Manpreet Singh Brar ਦੇ ਨਾਂ ਤੇ, ਤੇ Facebook ਤੇ ਆਪਣੇ ਪੇਜ ਬਣੇ ਹੋਏ ਆ ਗੁਰੂ ਕਿਰਪਾ ਆਯੁਰਵੈਦਿਕ ਸੈਂਟਰ Manpreet Singh Brar ਰਾਈਆਂ ਵਾਲਾ ਫਰੀਦਕੋਟ ਦੇ ਨਾਂ ਤੇ। ਠੀਕ ਹੈ, ਤੁਸੀਂ ਉੱਥੇ ਜਿਹੜੀਆਂ ਆਪਣੀਆਂ ਨਾਮੁਰਾਦ ਬਿਮਾਰੀ ਦੀਆਂ ਵੀਡੀਓ ਚੱਲਦੀਆਂ ਤੁਸੀਂ ਦੇਖਦੇ ਆ, ਹਨਾ, ਤੇ ਤੁਹਾਡਾ ਬੜਾ ਪਿਆਰ ਮਿਲਦਾ। ਜਿਹੜੇ ਆਪਣੇ ਕੋਲੇ ਮਰੀਜ਼ ਆਉਂਦੇ ਆ, ਤਕਰੀਬਨ ਸਾਰੇ ਉਹੀ ਆਉਂਦੇ ਆ ਜਿਨ੍ਹਾਂ ਨੂੰ ਡਾਕਟਰੀ ਲਾਈਨ ਦੇ ਵਿੱਚ ਜਵਾਬ ਸੀਗਾ ਨਾਮੁਰਾਦ ਬਿਮਾਰੀ ਦਾ। ਅੱਜ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਦੋਸਤੋ, ਜਿਹੜੀ ਇਹ ਬਿਮਾਰੀ ਆ, ਇਹ ਵੀ ਬੜੀ ਨਾਮੁਰਾਦ ਬਿਮਾਰੀ ਆ, ਜਿਸ ਦਾ ਨਾਂ ਹੈਗਾ ਨਸ਼ਾ। ਇਹ ਤੁਸੀਂ ਮੇਰੇ ਹੱਥ ਦੇ ਵਿੱਚ ਦਵਾਈ ਦੇਖ ਰਹੇ ਆ, ਇਹ ਪਿਓਰ ਆਯੁਰਵੈਦਿਕ ਦਵਾਈ ਆ, ਜੜੀ ਬੂਟੀਆਂ ਤੋਂ ਤਿਆਰ ਕੀਤੀ ਹੋਈ ਦਵਾਈ ਆ। ਦੋਸਤੋ, ਜੇਕਰ ਆਪਣੇ ਪਰਿਵਾਰ ਦੇ ਵਿੱਚ, ਆਪਣੇ ਰਿਸ਼ਤੇਦਾਰੀ ਦੇ ਵਿੱਚ ਜਾਂ ਆਪਣੇ ਆਂਢ ਗੁਆਂਢ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਨੌਜਵਾਨ ਮੁੰਡਾ ਜਾਂ ਕੁੜੀ ਜਾਂ ਕੋਈ ਹੋਰ ਸਾਡਾ 40-50 ਸਾਲ ਦਾ ਕੋਈ ਨੌਜਵਾਨ ਵੀਰ ਆ, ਨਸ਼ਾ ਕਰਦਾ, ਜਿਹੜਾ ਨਸ਼ਾ ਹੈਗਾ, ਨਸ਼ਾ ਕਿਸੇ ਵੀ ਤਰ੍ਹਾਂ ਦਾ ਹੋਵੇ, ਚਾਹੇ ਬੰਦਾ ਅਫੀਮ ਖਾਂਦਾ, ਚਾਹੇ ਪੋਸਤ ਡੋਡੇ ਖਾਂਦਾ, ਠੀਕ ਹੈ, ਚਾਹੇ ਕੈਪਸੂਲ ਖਾਂਦਾ, ਚਾਹੇ ਚਿੱਟਾ ਜਾਂ ਸਮੈਕ ਪੀਂਦਾ, ਚਾਹੇ ਦਾਰੂ ਪੀਂਦਾ ਲੋੜ ਤੋਂ ਵੱਧ, ਜੇ ਕੋਈ ਐਦਾਂ ਦਾ ਵਿਅਕਤੀ ਹੈਗਾ, ਕੋਈ ਐਦਾਂ ਦਾ ਇਨਸਾਨ, ਚਾਹੇ ਪੁਰਸ਼ ਆ ਚਾਹੇ ਕੋਈ ਇਸਤਰੀ ਵੀ, ਨਸ਼ਾ ਅੱਜ ਕੱਲ੍ਹ ਜਿਹੜੀਆਂ ਸਾਡੀਆਂ ਲੇਡੀਜ਼ ਬੀਬੀਆਂ ਭੈਣਾਂ, ਉਹ ਵੀ ਇਸ ਦਲਦਲ ਦੀ ਲਪੇਟ ਦੇ ਵਿੱਚ ਫਸੀਆਂ ਹੋਈਆਂ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਇਨਸਾਨ ਨਸ਼ਾ ਕਰਦਾ, ਤੁਸੀਂ ਸਾਡੇ ਨਾਲ ਸੰਪਰਕ ਕਰਕੇ ਉਹਦੀ ਦਵਾਈ ਲਿਜਾ ਸਕਦੇ ਹੋ। ਦੇਖੋ, ਜਿਹੜਾ ਸਾਡਾ ਟ੍ਰੀਟਮੈਂਟ ਆ ਨਸ਼ਾ ਛਡਾਉਣ ਦਾ, ਜਿਹੜਾ ਟ੍ਰੀਟਮੈਂਟ ਹੈਗਾ ਉਹ ਜ਼ਿਆਦਾ ਲੰਮਾ ਨਹੀਂ ਹੈਗਾ। 2 ਤੋਂ 3 ਮਹੀਨੇ ਦਾ ਸਾਡਾ ਜਿਹੜਾ ਕੋਰਸ ਆ, ਦਵਾਈ ਖਵਾਉਣੀ ਆ ਅਸੀਂ। ਜਿਹੜੀ ਦਵਾਈ ਆ ਉਹ ਤੁਸੀਂ ਮੇਰੇ ਹੱਥ 'ਤੇ ਦੇਖ ਰਹੇ ਆ, ਬਿਲਕੁਲ ਪਿਓਰ ਆਯੁਰਵੈਦਿਕ ਦਵਾਈ ਆ। ਮੈਂ ਹਰੇਕ ਵੀਡੀਓ ਦੇ ਵਿੱਚ ਪਹਿਲਾਂ ਵੀ ਬੋਲ ਕੇ ਦੱਸਦਾ ਹੁੰਨਾ, ਅੱਜ ਵੀ ਬੋਲ ਰਿਹਾ, ਦੁਨੀਆ ਦੀ ਜਿਹੜੀ ਮਰਜ਼ੀ ਲੈਬ ਤੋਂ ਇਹਨੂੰ ਆਪਾਂ ਟੈਸਟਡ ਕਰਵਾ ਸਕਦੇ ਆ। ਇਹਦੇ ਵਿੱਚ ਕੋਈ ਕੈਮੀਕਲ, ਕੋਈ ਸਟੀਰੋਇਡ ਜਾਂ ਕੋਈ ਡਰੱਗ ਨਹੀਂ ਹੈਗੀ। ਜਿਹੜਾ ਰਿਜ਼ਲਟ ਆ, ਦੇਖੋ, ਆਪਾਂ ਜਿਹੜਾ ਤੁਹਾਡਾ ਪੇਸ਼ੈਂਟ ਆ, ਨਾ ਤਾਂ ਆਪਾਂ ਦਾਖਲ ਕਰਨਾ, ਠੀਕ ਹੈ, ਉਹਨੂੰ ਆਪਾਂ ਦਵਾਈ ਦੇਣੀ ਆ, ਪਰਿਵਾਰ ਦਾ ਕੋਈ ਵੀ ਮੈਂਬਰ ਆ ਕੇ ਦਵਾਈ ਲਿਜਾ ਸਕਦਾ, ਇਹਦਾ ਕੋਈ ਸਾਈਡ ਇਫੈਕਟ ਨਹੀਂ। ਸਭ ਤੋਂ ਮੇਨ ਗੱਲ ਕਿੱਥੇ ਆਉਂਦੀ ਆ, ਸਾਡੇ ਵੀਰ ਭਰਾ ਫੋਨ ਕਰਕੇ ਪੁੱਛਦੇ ਆ ਕਿ ਭਾਈ ਦਵਾਈ ਨਾਲ ਤੋੜ ਤਾਂ ਨਹੀਂ ਲੱਗਦੀ? ਇਹਦੇ ਨਾਲ ਕੋਈ ਤੋੜ, ਕੋਈ ਤਕਲੀਫ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ। ਜਦੋਂ ਆਪਾਂ ਪਹਿਲੇ ਦਿਨ ਤੋਂ ਇਹਦਾ ਸੇਵਨ ਸ਼ੁਰੂ ਕਰਤਾ, ਇਹਦੇ ਨਾਲ ਕੋਈ ਤੋੜ ਨਹੀਂ ਲੱਗਣੀ। ਇਹ ਜੜੀਆਂ ਬੂਟੀਆਂ ਇਦਾਂ ਦੀਆਂ ਹੈਗੀਆਂ ਜਿਨ੍ਹਾਂ ਨੇ ਤੁਹਾਡੇ ਸਰੀਰ ਨੂੰ ਕੋਈ ਤੋੜ ਨਹੀਂ ਲੱਗਣ ਦੇਣੀ। ਅੱਛਾ, ਦੂਜੀ ਬੇਨਤੀ ਹੈ ਦੋਸਤੋ, ਮੈਂ ਹਰੇਕ ਬੰਦਿਆਂ ਨੂੰ ਦੱਸਦਾ ਹੁੰਨਾ, ਅੱਜ ਵੀਡੀਓ ਦੇ ਜ਼ਰੀਏ ਵੀ ਦੱਸ ਰਿਹਾ, ਆਪਾਂ ਦਵਾਈਆਂ ਬਹੁਤ ਖਾਂਦੇ ਨਸ਼ਾ ਛਡਾਉਣ ਵਾਲੀਆਂ, ਬੜੀਆਂ ਸਾਰੀਆਂ ਐਡਾਂ ਆਈ ਜਾਂਦੀਆਂ। ਦੇਖੋ, ਆਪਾਂ ਦੇਖਦੇ ਹਾਂ ਐਡਾਂ ਬਹੁਤ ਆਉਂਦੀਆਂ। ਮੈਂ ਸਭ ਤੋਂ ਪਹਿਲਾਂ ਇਹ ਕਹਿਣਾ ਨਾ, ਹਰੇਕ ਬੰਦੇ ਨੂੰ ਪੁੱਛੋ ਵੀ ਵੀਰ ਤੇਰੀ ਦਵਾਈ ਜਿਹੜੀ ਹੈਗੀ ਆ, ਅਸੀਂ ਇਹਨੂੰ ਮੈਡੀਕਲ ਜਾਂਚ ਕਰਾਵਾਂਗੇ, ਇਹਨੂੰ ਅਸੀਂ ਟੈਸਟ ਕਰਾਵਾਂਗੇ, ਕੋਈ ਇਹ 'ਚ ਸਟੀਰੋਇਡ, ਕੋਈ ਕੈਮੀਕਲ ਤਾਂ ਨਹੀਂ, ਕੋਈ ਡਰੱਗ ਤਾਂ ਨਹੀਂ। ਮੈਂ ਤੁਹਾਨੂੰ ਦੱਸ ਰਿਹਾ, ਇਹਨੂੰ ਜਿੱਥੋਂ ਮਰਜ਼ੀ ਟੈਸਟ ਕਰਾਓ, ਦੁਨੀਆ ਦੀ ਆਲ ਵਰਲਡ ਦੀ ਜਿਹੜੀ ਮਰਜ਼ੀ ਲੈਬ ਤੋਂ ਟੈਸਟ ਕਰਾਓ, ਇਹਦੇ ਵਿੱਚ ਇਦਾਂ ਦਾ ਕੋਈ ਵੀ ਨਸ਼ੀਲਾ ਪਦਾਰਥ ਨਹੀਂ ਹੈਗਾ, ਕੋਈ ਸਟੀਰੋਇਡ, ਕੋਈ ਡਰੱਗ ਜਾਂ ਕੋਈ ਕੈਮੀਕਲ ਨਹੀਂ ਹੈਗਾ। ਇਹ ਪਿਓਰ ਆਯੁਰਵੈਦਿਕ ਜੜੀਆਂ ਬੂਟੀਆਂ ਤੋਂ ਤਿਆਰ ਦਵਾਈ ਆ, ਠੀਕ ਹੈ, ਜਿਹੜੀ ਤੁਸੀਂ ਮੇਰੇ ਹੱਥ ਦੇ ਵਿੱਚ ਦੇਖ ਰਹੇ ਆ।
ਅੱਛਾ, ਦੂਜੀ ਬੇਨਤੀ, ਸਾਡਾ ਬੰਦਾ, ਜਿਹੜਾ ਬੰਦੇ ਨੂੰ ਅਸੀਂ ਦਵਾਈ ਖਵਾਉਣੀ ਆ, ਸਾਨੂੰ ਕਿੱਦਾਂ ਪਤਾ ਲੱਗੂਗਾ ਕਿ ਉਹਦੀ ਬਾਡੀ ਕਲੀਨ ਹੋ ਗਈ, ਉਹਦੀ ਬਾਡੀ ਚੋਂ ਨਸ਼ਾ ਨਿਕਲ ਗਿਆ? 15 ਤੋਂ 20 ਦਿਨ ਦਵਾਈ ਖਾ ਕੇ ਆਪਾਂ ਆਪਣੇ ਜਿਹੜਾ ਬੰਦਾ ਸਾਡਾ ਨਸ਼ੇ ਦੀ ਦਲਦਲ ਦੇ ਵਿੱਚ ਹੈ, ਜਿਹੜਾ ਸਾਡਾ ਇਸ ਬੰਦਾ ਜਿਹੜਾ ਬਿਮਾਰੀ ਦੀ, ਹਨਾ, ਲਪੇਟ ਨੇ ਆਪ ਚ ਲਿਆ ਹੋਇਆ, ਆਪਾਂ ਉਸ ਬੰਦੇ ਦਾ ਡੋਪ ਟੈਸਟ ਜਿਹੜੇ ਮਰਜ਼ੀ ਹਸਪਤਾਲ ਚੋਂ ਜਾ ਕੇ ਆਪਾਂ ਉਹਦਾ ਡੋਪ ਟੈਸਟ ਕਰਵਾ ਸਕਦੇ ਹਾਂ। ਡੋਪ ਟੈਸਟ ਕਰਾਉਣ ਦਾ ਮਤਲਬ ਜਿਹੜੀ ਸਾਡੇ ਬੰਦੇ ਦੀ ਬਾਡੀ ਆ, ਉਹ ਸਾਰੀ ਕਲੀਨ ਹੋ ਜਾਊਗੀ, ਠੀਕ ਹੈ। ਉਹਦੇ ਹੱਡਾਂ ਦੇ ਵਿੱਚ, ਉਹਦੀ ਬਾਡੀ 'ਚ ਕਿਤੇ ਨਸ਼ੇ ਦਾ ਕੋਈ ਵੀ ਪਦਾਰਥ ਨਹੀਂ ਰਹਿੰਦਾ, ਠੀਕ ਹੈ ਜੀ। ਉਹ ਸਾਡਾ ਡੋਪ ਟੈਸਟ ਕਰਾਉਣ ਦਾ ਮਤਲਬ ਕੀ ਆ? ਤੁਹਾਨੂੰ ਪਤਾ ਲੱਗੇ ਕਿ ਸਾਡਾ ਜਿਹੜਾ ਬੰਦਾ ਬਾਈ, ਉਹਦੀ ਜਿਹੜੀ ਬਾਡੀ ਹੈਗੀ ਉਹ ਕਲੀਨ ਹੋ ਗਈ ਆ, ਠੀਕ ਹੈ ਜੀ। ਇਹ ਸਾਡਾ ਮਕਸਦ ਹੁੰਦਾ ਹਰੇਕ ਬੰਦੇ ਨੂੰ ਸਮਝਾਉਣਾ, ਹਨਾ, ਵੀ ਉਹਦਾ ਹਰੇਕ ਦਾ ਅਸੀਂ ਡੋਪ ਟੈਸਟ ਕਰਾਉਣੇ ਆ। ਦੂਜੀ ਬੇਨਤੀ, 2 ਤੋਂ 3 ਮਹੀਨੇ ਜਦੋਂ ਆਪਾਂ ਸੇਵਨ ਕਰ ਲਿਆ ਇਸ ਦਵਾਈ ਦਾ, ਤਾਂ ਸਾਡਾ ਜਿਹੜਾ ਬੰਦਾ ਉਹ ਆਪਦੀ ਉਹੀ ਪਹਿਲਾਂ ਵਾਲੀ ਦੁਨੀਆ ਦੇ ਵਿੱਚ ਵਾਪਸ ਆ ਜਾਊਗਾ। ਕਿਸੇ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ, ਉਸੇ ਤਰ੍ਹਾਂ ਹੀ ਉਹਦੀ ਜਿਹੜੀ ਬਾਡੀ ਸ਼ੇਪ ਆ, ਸਾਰਾ ਕੁਝ ਬਾਡੀ 'ਚ ਸੁਧਾਰ ਵੀ ਆਊਗਾ। ਉਸ ਤੋਂ ਬਾਅਦ ਦੇ ਵਿੱਚ ਜਿਹੜੇ ਸਾਡੇ ਨੌਜਵਾਨ ਮੁੰਡੇ ਹੈਗੇ ਆ, ਸਾਡੇ ਭਰਾ ਹੈਗੇ ਆ, ਜਿਹੜੇ ਨਸ਼ਾ ਕਰਦੇ ਆ, ਕੁਛ ਤਾਂ ਗਲਤ ਲਾਈਨ ਕਰਕੇ ਕਰਦੇ ਆ, ਤੁਸੀਂ ਸਮਝ ਹੀ ਰਹੇ ਹੋ, ਹਨਾ। ਉਸ ਤੋਂ ਬਾਅਦ ਦੇ ਵਿੱਚ ਜਿਹੜੀ ਮੈਂ ਆਹ ਦੂਜੀ ਦਵਾਈ ਤੁਹਾਨੂੰ ਦਿਖਾ ਰਿਹਾ, ਬੜੀਆਂ ਸਾਰੀਆਂ ਐਡਾਂ ਚੱਲ ਰਹੀਆਂ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ, ਸਾਡੀਆਂ ਭੈਣਾਂ ਐਡਾਂ ਕਰ ਰਹੀਆਂ, ਸਾਡੇ ਵੀਰ ਐਡਾਂ ਕਰ ਰਹੇ ਆ, ਭਰਿਆ ਪਿਆ ਆਯੁਰਵੈਦ ਦਵਾਈਆਂ ਨਾਲ, ਹਨਾ, ਵੀ ਮਰਦਾਨਾ ਤਾਕਤ। ਇਹ ਵੀ ਇੱਕ ਬੜੀ ਵੱਡੀ ਗੱਲ ਆ, ਮਰਦਾਨਾ ਤਾਕਤ, ਜਿਹੜੇ ਬੰਦੇ ਸਾਡੇ ਫਿਜ਼ੀਕਲ ਅਨਫਿਟ, ਚਾਹੇ ਕੋਈ ਵਿਆਹੇ ਆ, ਚਾਹੇ ਕੋਈ ਕੁਆਰੇ ਆ, ਠੀਕ ਹੈ। ਜਿਹੜੀ ਇਹ ਵੀ ਦਵਾਈ ਤੁਸੀਂ ਮੇਰੇ ਹੱਥ ਦੇ ਵਿੱਚ ਦੇਖ ਰਹੇ ਹੋ, ਮੈਂ ਇਹਦੇ ਬਾਰੇ ਵੀ ਕਹਿਣਾ ਹੁੰਨਾ, ਦੁਨੀਆ ਦੀ ਜਿਹੜੀ ਮਰਜ਼ੀ ਲੈਬ ਤੋਂ ਇਹਨੂੰ ਟੈਸਟ ਕਰਾਓ, ਸਾਡੀ ਕੋਈ ਵੀ ਦਵਾਈ ਆ ਕਿਸੇ ਵੀ ਤਰ੍ਹਾਂ ਦੀ, ਜਿੱਥੋਂ ਮਰਜ਼ੀ ਟੈਸਟ ਕਰਾਓ, ਕਿਸੇ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ, 0% side effect, no chemical, no steroid, no drug, ਠੀਕ ਹੈ। ਅੱਛਾ, ਜਿਹੜੇ ਸਾਡੇ ਬੰਦੇ ਨਸ਼ਾ ਕਰਦੇ ਆ, ਸਾਨੂੰ ਪਤਾ ਨਾ ਸਾਡਾ ਨੌਜਵਾਨ ਭਰਾ ਨਸ਼ਾ ਕਰਦਾ, ਵਿਆਹੇ ਵਰੇ ਆ, ਉਮਰ ਛੋਟੀ ਆ, 2-3 ਮਹੀਨੇ ਆਹ ਦਵਾਈ ਖਵਾਤੀ ਆਪਾਂ, ਉਸ ਤੋਂ ਬਾਅਦ ਦੇ ਵਿੱਚ ਉਸੇ ਇਨਸਾਨ ਨੂੰ ਆਪਾਂ 2 ਮਹੀਨੇ ਆਹ ਦਵਾਈ ਦਾ ਸੇਵਨ ਕਰਵਾਵਾਂਗੇ, ਠੀਕ ਹੈ। 2 ਮਹੀਨੇ ਆਹ ਦਵਾਈ ਦਾ ਸੇਵਨ ਕਰਵਾਵਾਂਗੇ। ਇਹ ਜ਼ਰੂਰੀ ਨਹੀਂ ਹੈਗਾ ਵੀ ਇਹ ਜਿਹੜਾ ਬੰਦਾ ਨਸ਼ਾ ਕਰਦਾ ਉਹੀ ਬੰਦਾ ਇਹਨੂੰ ਸੇਵਨ ਕਰ ਸਕਦਾ। ਸਾਡਾ ਇਹਦੇ ਤੇ ਲਿਖਿਆ ਹੋਇਆ, ਆਹ ਦੇਖੋ, ਰਿਜ਼ਲਟ ਪਹਿਲੇ ਹਫ਼ਤੇ ਤੋਂ ਸ਼ੁਰੂ, ਉਦੋਂ ਬਾਅਦ ਦੇ ਵਿੱਚ ਕੀ ਲਿਖਿਆ ਸੀ, ਹਰ ਉਮਰ ਦੇ ਵਿੱਚ। ਇਹਦਾ ਕਿਸੇ ਵੀ ਤਰ੍ਹਾਂ ਦਾ ਉਮਰ ਦੇ ਨਾਲ ਕੋਈ ਇਹਦਾ ਲੈਣ ਦੇਣ ਨਹੀਂ ਹੈਗਾ। ਉਮਰ ਚਾਹੇ ਸਾਡੀ ਜਿੰਨੀ ਮਰਜ਼ੀ ਆ, ਚਾਹੇ 15 ਤੋਂ 20 ਸਾਲ ਆ, 20 ਸਾਲ ਤੋਂ 50-60 ਸਾਲ ਤੱਕ ਜਿੰਨੀ ਮਰਜ਼ੀ ਉਮਰ ਆ, ਇਹਨੂੰ ਹਰੇਕ ਵਰਗ ਦਾ ਬੰਦਾ ਇਸਤੇਮਾਲ ਕਰ ਸਕਦਾ। ਖਾਣੀ ਕਿੰਨੇ ਮਹੀਨੇ ਆ? ਸਿਰਫ 2 ਤੋਂ 3 ਮਹੀਨੇ, 2 ਤੋਂ 3 ਮਹੀਨੇ ਖਾਣੀ ਆ। ਪਹਿਲੇ ਹਫ਼ਤੇ 'ਚ ਰਿਜ਼ਲਟ, ਜਿੰਨੀ ਮਰਜ਼ੀ ਬੰਦੇ ਨੂੰ ਮਰਦਾਨਾ ਕਮਜ਼ੋਰੀ ਆ, ਫਿਜ਼ੀਕਲ ਬੰਦਾ ਅਨਫਿਟ ਆ, ਚਾਹੇ ਕੋਈ ਵਿਆਹਿਆ, ਚਾਹੇ ਕੋਈ ਕੁਆਰਾ, ਚਾਹੇ ਨਸ਼ੇ ਨਾਲ ਅਨਫਿਟ ਆ, ਚਾਹੇ ਵੈਸੇ ਬਚਪਨ ਤੋਂ ਕਿਸੇ ਕਾਰਨ, 100% ਰਿਜ਼ਲਟ ਮਿਲੂਗਾ ਇਹਦਾ, ਠੀਕ ਹੈ, ਕੋਈ ਸਾਈਡ ਇਫੈਕਟ ਨਹੀਂ। ਅੱਛਾ, ਉਸ ਤੋਂ ਬਾਅਦ ਦੇ ਵਿੱਚ ਦੋਸਤੋ ਆਪਾਂ ਦੇਖਦੇ ਹਾਂ ਸਾਡੇ ਕਈ ਜਿਮ ਵਾਲੇ ਵੀਰ ਮੁੰਡੇ ਕੁੜੀਆਂ ਹੈਗੇ ਆ, ਸੋਸ਼ਲ ਮੀਡੀਆ ਤੇ ਬੜੀ ਐਡ ਚੱਲਦੀ ਆ, ਸ਼ਿਲਾਜੀਤ। ਇਹ ਸਾਡੀ ਆਪਣੀ ਤਿਆਰ ਕੀਤੀ ਹੋਈ ਸ਼ਿਲਾਜੀਤ ਆ। ਦੋਸਤੋ, ਇਹਦੇ ਵਿੱਚ ਕੀ ਆ? ਸ਼ਿਲਾਜੀਤ ਆ, ਅਸ਼ਵਗੰਧੇ ਦਾ ਰਸ ਆ, ਦੋ ਤਿੰਨ ਚੀਜ਼ਾਂ ਸਾਡੀਆਂ ਆਈਟਮਾਂ ਹੋਰ ਇਹਦੇ ਵਿੱਚ ਮਿਕਸ ਕੀਤੀਆਂ ਹੋਈਆਂ। ਇਹਨੂੰ ਹਰੇਕ ਵਰਗ ਦਾ, ਚਾਹੇ ਕੋਈ ਨੌਜਵਾਨ ਮੁੰਡਾ, ਚਾਹੇ ਕੁੜੀ ਆ, ਚਾਹੇ ਲੇਡੀਜ਼ ਆ ਕੋਈ, ਚਾਹੇ ਬੰਦਾ ਵੱਧ ਉਮਰ ਦਾ ਵੀ ਆ, ਚਾਹੇ ਕੋਈ ਬਜ਼ੁਰਗ ਨੌਜਵਾਨ ਆ, ਇਹਨੂੰ ਹਰੇਕ ਵਰਗ ਦਾ ਬੰਦਾ ਇਹ ਦਵਾਈ ਨੂੰ ਲੈ ਸਕਦਾ। ਇਹਨੂੰ ਅਸੀਂ ਤਰੀਕਾ ਦੱਸਾਂਗੇ ਕਿੱਦਾਂ ਲੈਣੀ ਆ। ਤੁਸੀਂ ਹੁਣ ਅੱਗੇ ਸਿਆਲ ਦੇ ਦਿਨ ਆਉਣ ਵਾਲੇ ਆ, 4-5 ਮਹੀਨਿਆਂ ਦਾ ਸੇਵਨ ਕਰੋ। ਸਾਡੀ ਬਾਡੀ ਦੇ ਵਿੱਚ ਐਨਰਜੀ, ਚਾਹੇ ਆਹ ਬਿਮਾਰੀਆਂ ਦੇ ਕਾਰਨ ਆ, ਚਾਹੇ ਦੂਜੀ ਨਾਮੁਰਾਦ ਬਿਮਾਰੀ ਦੇ ਕਾਰਨ ਆ, ਹਨਾ, ਸਾਡੀ ਬਾਡੀ ਥੱਕੀ ਰਹਿੰਦੀ ਆ, ਬਾਡੀ ਦੇ ਵਿੱਚ ਐਨਰਜੀ ਨਹੀਂ ਹੈਗੀ, ਸਾਡੀ ਜਿਹੜੀ ਪਾਵਰ ਆ ਉਹ ਲੋ ਰਹਿੰਦੀ ਆ, ਅਸੀਂ ਇਹਦਾ ਸੇਵਨ ਕਰਕੇ ਜਿਹੜੀ ਉਹ ਸਾਡੀ ਐਨਰਜੀ ਆ, ਅਸੀਂ ਉਹਨੂੰ ਪਾ ਸਕਦੇ ਹਾਂ। 0% ਸਾਈਡ ਇਫੈਕਟ। ਮੈਂ ਹਰੇਕ ਵੀਡੀਓ 'ਚ ਹਰੇਕ ਗੱਲ ਦੀ ਦਵਾਈ ਦੇ ਮਗਰ ਕਿਉਂ ਇਹ ਗੱਲ ਕਹਿਣਾ, ਸਾਡੀਆਂ ਜਿੰਨੀਆਂ ਦਵਾਈਆਂ, ਇਹ ਸਾਰੀਆਂ ਪਿਓਰ ਆਯੁਰਵੈਦਿਕ ਦਵਾਈਆਂ। ਇਹਦਾ ਕਿਸੇ ਵੀ ਤਰ੍ਹਾਂ ਦਾ ਇਹਦੇ ਵਿੱਚ ਕੋਈ ਕੈਮੀਕਲ, ਕੋਈ ਸਟੀਰੋਇਡ, ਕੋਈ ਡਰੱਗ, ਇਦਾਂ ਦਾ ਕੁਝ ਨਹੀਂ ਹੈਗਾ। ਦੁਨੀਆ ਦੀ ਜਿਹੜੀ ਮਰਜ਼ੀ ਲੈਬ ਤੋਂ ਇਹਨੂੰ ਪਹਿਲਾਂ ਤੁਸੀਂ ਟੈਸਟ ਕਰਵਾ ਸਕਦੇ ਆ। ਠੀਕ ਹੈ ਦੋਸਤੋ, ਕਦੇ ਤੁਸੀਂ ਵੀਡੀਓ ਦੇਖਿਆ, ਤੁਹਾਨੂੰ ਕਦੇ ਵੀਡੀਓ ਦੇ ਵਿੱਚ ਕੋਈ ਇਦਾਂ ਦਾ ਇਨਸਾਨ ਆਹ ਚੀਜ਼ਾਂ ਬੋਲ ਕੇ ਨਹੀਂ ਦੱਸੂਗਾ ਜਿਹੜੀਆਂ ਅਸੀਂ ਤੁਹਾਨੂੰ ਬੋਲ ਕੇ ਦੱਸ ਰਹੇ ਹਾਂ। ਠੀਕ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਦੋਸਤੋ, ਜਿਹੜੀ ਤੁਸੀਂ ਮੇਰੀ ਆਹ ਦਵਾਈ ਦੇਖ ਰਹੇ ਆ ਮੇਰੇ ਹੱਥ ਦੇ ਵਿੱਚ, ਇਹ ਵੀ ਇੱਕ ਬੜੀ ਨਾਮੁਰਾਦ ਬਿਮਾਰੀ ਹੈ। ਜੇ ਮੈਂ ਗੱਲ ਕਰਾਂ ਅੱਜ ਦੀ ਪੂਰੇ ਇੰਡੀਆ ਦੇ ਵਿੱਚ, ਹਨਾ, ਪੂਰੇ ਵਰਲਡ ਦੇ ਵਿੱਚ ਹਰੇਕ ਘਰ ਦੇ ਵਿੱਚ ਇਸ ਬਿਮਾਰੀ ਦਾ ਵੀ ਇੱਕ ਮਰੀਜ਼ ਹੈਗਾ, ਜਿਸ ਦਾ ਨਾਂ ਹੈਗਾ ਸ਼ੂਗਰ। ਸ਼ੂਗਰ ਚਾਹੇ ਨੌਜਵਾਨ ਬੱਚਾ, ਚਾਹੇ ਮੁੰਡਾ, ਕੁੜੀ, ਬਜ਼ੁਰਗ, ਜੋ ਵੀ ਆ, ਜਿਹੜੀ ਮਰਜ਼ੀ ਉਮਰ ਦੇ ਵਿੱਚ ਆ, ਕਿਸੇ ਨੂੰ ਸ਼ੂਗਰ ਦੀ ਸਮੱਸਿਆ ਹੈਗੀ ਆ, ਸਰੀਰ ਥੱਕਿਆ ਰਹਿੰਦਾ, ਕੰਮ ਕਰਨ ਨੂੰ ਜੀ ਨਹੀਂ ਕਰਦਾ, ਸਰੀਰ ਕਮਜ਼ੋਰ ਹੋਈ ਜਾਂਦਾ, ਅਸੀਂ ਇਨਸੂਲਿਨ ਟੀਕੇ ਲੈ ਰਹੇ ਆ, ਗੋਲੀਆਂ ਖਾ ਰਹੇ ਆ, ਹਨਾ, ਸਿਰਫ 20 ਤੋਂ 25 ਦਿਨ, 20 ਤੋਂ 25 ਦਿਨ ਦਵਾਈ ਚੱਲਣੀ ਆ, 1.5 ਤੋਂ 2 ਸਾਲ ਆਹ, ਠੀਕ ਹੈ। ਇਹ ਪਾਣੀ 'ਚ ਪਾ ਕੇ ਪੀਣੀ ਆ, ਇਹ ਖਾਣੀ ਨਹੀਂ ਹੈਗੀ, ਸਿਰਫ ਪੀਣੀ ਆ ਪਾਣੀ 'ਚ ਪਾ ਕੇ। ਕੋਈ ਉਬਾਲਣਾ ਨਹੀਂ, ਇਦਾਂ ਦਾ ਕੁਝ ਨਹੀਂ ਕਰਨਾ, ਉਬਾਲਣੀ ਨਹੀਂ ਇਹ ਦਵਾਈ, ਸਿਰਫ ਪਾਣੀ 'ਚ ਪਾ ਕੇ ਪੀਣੀ ਆ। 20 ਤੋਂ 25 ਦਿਨਾਂ 'ਚ ਤੁਹਾਨੂੰ ਰਿਜ਼ਲਟ ਮਿਲ ਜਾਊਗਾ। ਜਿਵੇਂ ਜਿਵੇਂ ਦਵਾਈ ਖਾਵਾਂਗੇ, ਉਵੇਂ ਉਵੇਂ ਸਾਡੀ ਜਿਹੜੀ ਐਲੋਪੈਥੀ ਦਵਾਈ ਆ, ਉਹ ਸਾਡੀ ਛੁੱਟ ਜਾਊਗੀ। 0% ਸਾਈਡ ਇਫੈਕਟ, ਠੀਕ ਹੈ ਜੀ। ਇਹਦੇ ਨਾਲ ਤੁਹਾਡੀ ਬਾਡੀ ਨੂੰ ਐਨਰਜੀ ਵੀ ਮਿਲੂਗੀ, ਜਿਹੜੀ ਇਨਸੂਲਿਨ ਨਹੀਂ ਬਣਦੀ, ਉਹ ਜਿਹੜੀ ਸਾਡੀ ਸਮੱਸਿਆ ਉਹ ਵੀ ਦੂਰ ਹੋਊਗੀ। 20 ਤੋਂ 25 ਦਿਨ ਤੁਸੀਂ ਸੇਵਨ ਕਰਕੇ ਇਹਦਾ ਰਿਜ਼ਲਟ ਲਓਗੇ, 100% ਰਿਜ਼ਲਟ ਮਿਲੂਗਾ ਗਾਰੰਟੀ ਦੇ ਨਾਲ। ਜਿੰਨੀ ਮਰਜ਼ੀ ਸ਼ੂਗਰ ਆ ਤੁਹਾਡੇ ਕਿਸੇ ਵੀ ਪਰਿਵਾਰ ਦੇ ਮੈਂਬਰ ਨੂੰ, ਜਿੰਨੀ ਮਰਜ਼ੀ ਸ਼ੂਗਰ ਰਹਿੰਦੀ ਆ, ਚਾਹੇ ਕੋਈ ਬੱਚਾ, ਚਾਹੇ ਕੋਈ ਨੌਜਵਾਨ ਆ, ਬਜ਼ੁਰਗ ਆ, ਇਨਸੂਲਿਨ ਲੈਂਦੇ ਆ, ਗੋਲੀਆਂ ਖਾ ਖਾ ਕੇ ਅੱਕ ਗਏ ਆ, ਸਰੀਰ ਨੂੰ ਕਮਜ਼ੋਰੀ ਰਹਿੰਦੀ ਆ, ਤਲੀਆਂ ਚੋਂ ਸੇਕ ਨਿਕਲਦਾ, ਪਿੰਜਣੀਆਂ ਦੁਖਦੀਆਂ, ਇਹ ਸ਼ੂਗਰ ਦੀ ਦਵਾਈ ਜਦ ਤੁਸੀਂ ਵਰਤੋਗੇ, 20 ਤੋਂ 25 ਦਿਨਾਂ 'ਚ ਐਨਰਜੀ ਵੀ ਆਊਗੀ, ਸਰੀਰ 'ਚ ਤਾਕਤ ਵੀ ਆਊਗੀ, ਚੁਸਤੀ ਫੁਰਤੀ ਵੀ ਆਊਗੀ ਤੇ ਜਿਹੜੀ ਸਾਡੀ ਸ਼ੂਗਰ ਦੀ ਬਿਮਾਰੀ ਆ, ਉਹ ਵੀ ਦਿਨਾਂ ਦੇ ਵਿੱਚ ਸਾਡੀ ਛੂ ਮੰਤਰ ਹੋ ਜੂਗੀ। ਅੱਛਾ ਦੋਸਤੋ, ਕਰਨਾ ਕੀ ਆ? ਸਕਰੀਨ ਦੇ ਥੱਲੇ ਸਾਡਾ ਨੰਬਰ ਚੱਲੀ ਜਾਂਦਾ, ਤੁਸੀਂ ਸਾਡੇ ਫੋਨ ਤੇ ਸੰਪਰਕ ਕਰਨਾ। ਸੰਪਰਕ ਕਰਕੇ ਜੇ ਤੁਸੀਂ ਇਹ ਦਵਾਈਆਂ ਜਿਹੜੀਆਂ ਮੈਂ ਤੁਹਾਨੂੰ ਡਿਸਪਲੇ ਕੀਤੀਆਂ, ਜੇ ਤੁਸੀਂ ਘਰੇ ਮੰਗਾਉਣੀਆਂ, ਇਹਨੂੰ ਜਿਹੜੀ ਮਰਜ਼ੀ ਦੇਸ਼ 'ਚ ਬੈਠੇ ਆ ਤੁਸੀਂ, ਜਿਹੜੀ ਮਰਜ਼ੀ ਕੰਟਰੀ 'ਚ ਬੈਠੇ ਆ, ਇਹ ਦਵਾਈ ਤੁਹਾਡੀ ਆਨਲਾਈਨ ਵੀ ਆ ਜਾਊਗੀ। ਜੇ ਤੁਸੀਂ ਮੈਨੂੰ ਮਿਲ ਕੇ ਦਵਾਈ ਲੈ ਕੇ ਜਾਣੀ ਆ ਦੋਸਤੋ, ਫੋਨ ਕਰਕੇ, ਸਾਡੇ ਦੋ ਐਡਰੈਸ ਹੁੰਦੇ ਆ, ਐਤਵਾਰ, ਸੋਮਵਾਰ, ਮੰਗਲਵਾਰ, ਨਾਨਕਸਰ ਕਲੇਰਾਂ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ, ਠੀਕ ਹੈ। ਉੱਥੇ ਰੇਲਵੇ ਸਟੇਸ਼ਨ ਦੇ ਕੋਲੇ ਸਾਡਾ ਬਾਬਾ ਕੁੰਦਨ ਸਿੰਘ ਇੰਟਰਨੈਸ਼ਨਲ ਭਲਾਈ ਕੇਂਦਰ ਦੇ ਸਹਿਯੋਗ ਦੇ ਨਾਲ ਜਿਹੜਾ ਸਾਡਾ ਗੁਰੂ ਕਿਰਪਾ ਆਯੁਰਵੈਦਿਕ ਸੈਂਟਰ ਚਲਾਇਆ ਜਾ ਰਿਹਾ ਉੱਥੇ, ਠੀਕ ਹੈ। ਉੱਥੇ 3 ਦਿਨ ਤੁਸੀਂ ਸਾਨੂੰ ਸਵੇਰੇ 9 ਵਜੇ ਤੋਂ ਲੈ ਕੇ 3 ਵਜੇ ਤੱਕ ਐਤਵਾਰ, ਸੋਮਵਾਰ, ਮੰਗਲਵਾਰ 3 ਦਿਨ ਮਿਲ ਕੇ ਇਹ ਦਵਾਈਆਂ ਤੁਸੀਂ ਸਾਡੇ ਤੋਂ ਉੱਥੋਂ ਵੀ ਲੈ ਸਕਦੇ ਆ। ਉਸ ਤੋਂ ਬਾਅਦ ਦੇ ਵਿੱਚ ਜੇ ਤੁਸੀਂ ਪਿੰਡ ਅਰਾਈਆਂ ਵਾਲਾ ਕਲਾਂ ਆਉਣਾ, ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਤੇ 7 ਕਿਲੋਮੀਟਰ ਤੇ ਪਹਿਲਾ ਪਿੰਡ ਆਉਂਦਾ ਪਿਪਲੀ। ਪਿਪਲੀ ਦੇ ਨਾਲ ਆਪਣਾ ਪਿੰਡ ਸ਼ਿਵਦੇ ਵਾਲੇ ਪਾਸੇ 2 ਕਿਲੋਮੀਟਰ ਤੇ ਆਪਣਾ ਪਿੰਡ ਆਉਂਦਾ ਅਰਾਈਆਂ ਵਾਲਾ ਕਲਾਂ। ਸੇਵਾ ਕੇਂਦਰ ਤੇ ਪਾਰਕ ਦੇ ਕੋਲੇ ਆਪਣਾ ਜਿਹੜਾ ਇਹ ਘਰੇ ਆ, ਘਰ ਦੇ ਵਿੱਚ ਆਪਣਾ ਆਯੁਰਵੈਦ ਸੈਂਟਰ ਆ, ਹਨਾ, ਜਿੱਥੇ ਆਪਾਂ ਇਹ ਤੁਹਾਨੂੰ ਦਵਾਈਆਂ ਦਿੰਨੇ ਆ। ਦੋਸਤੋ, ਤੁਸੀਂ ਐਲੋਪੈਥੀ ਦਵਾਈ ਖਾ ਖਾ ਕੇ ਅੱਕ ਚੁੱਕੇ ਆ। ਮੈਂ ਇੱਕ ਹੀ ਬੇਨਤੀ ਕਰਦਾ, ਤੁਸੀਂ ਥੋੜੇ ਦਿਨਾਂ ਦੇ ਵਿੱਚ ਉਸ ਦਵਾਈ ਨੂੰ ਭੁੱਲ ਜਾਓਗੇ। ਇਹ ਪੁਰਾਣੀਆਂ ਜਿਹੜੀਆਂ ਆਪਣੇ ਬਜ਼ੁਰਗਾਂ ਤੋਂ ਸਦੀਆਂ ਤੋਂ ਆਯੁਰਵੈਦ ਦਵਾਈਆਂ ਚੱਲ ਰਹੀਆਂ, ਜੇ ਤੁਸੀਂ ਇਹਨੂੰ ਆਪਣੀ ਰੂਟੀਨ ਦੇ ਵਿੱਚ ਲੈ ਕੇ ਆਓਗੇ, ਇਹਨੂੰ ਤੁਸੀਂ ਵਰਤੋਂ ਦੇ ਵਿੱਚ ਲੈ ਕੇ ਆਓਗੇ ਤਾਂ 100% ਰਿਜ਼ਲਟ ਮਿਲੂਗਾ। ਠੀਕ ਹੈ ਦੋਸਤੋ, ਜੇ ਤੁਸੀਂ ਰਾਈਆਂ ਵਾਲੇ ਪਿੰਡ ਆਉਣਾ, ਬੁੱਧ, ਵੀਰ, ਸ਼ੁੱਕਰ, ਸ਼ਨੀ, 4 ਦਿਨ ਤੁਸੀਂ ਰਾਈਆਂ ਵਾਲੇ ਪਿੰਡ ਆ ਕੇ ਵੀ ਇਹ ਦਵਾਈਆਂ ਲਿਜਾ ਸਕਦੇ ਆ। ਜੇ ਕਿਸੇ ਵੀਰ ਭੈਣ ਭਰਾ ਨੇ ਆਨਲਾਈਨ ਦਵਾਈ ਮੰਗਾਉਣੀ ਆ ਤਾਂ ਸਾਡੇ ਤੋਂ ਉਹ ਆਨਲਾਈਨ ਵੀ ਦਵਾਈ ਮੰਗਵਾ ਸਕਦਾ, ਮਰੀਜ਼ ਨੂੰ ਨਾਲ ਲੈ ਕੇ ਆਉਣ ਦੀ ਕੋਈ ਲੋੜ ਨਹੀਂ। ਇਸ ਤੋਂ ਬਾਅਦ ਦੇ ਵਿੱਚ ਜੇ ਕਿਸੇ ਨੂੰ, ਬੀਬੀ ਨੂੰ, ਸਾਡੇ ਕਿਸੇ ਭਰਾ ਨੂੰ ਥਾਇਰਾਇਡ ਦੀ ਸਮੱਸਿਆ, ਗੋਲੀ ਖਾਂਦੇ ਆ, ਲੰਮੇ ਸਮੇਂ ਤੋਂ ਗੋਲੀ ਚੱਲੀ ਜਾਂਦੀ ਆ, ਗੋਲੀਆਂ ਖਾ ਖਾ ਕੇ ਅੱਕ ਚੁੱਕੇ ਆ, ਥਾਇਰਾਇਡ ਕਿਸੇ ਨੂੰ ਸੋਕੇ ਵਾਲਾ, ਕਿਸੇ ਨੂੰ ਮੋਟਾਪੇ ਵਾਲਾ, ਤਾਂ ਉਹ ਵੀ ਸਾਡੇ ਨਾਲ ਬੀਬੀ ਭੈਣ ਜੋ ਵੀ ਹੈ ਜਾਂ ਕੋਈ ਵੀਰ ਆ, ਤਾਂ ਉਹ ਵੀ ਸਾਡੇ ਨਾਲ ਸੰਪਰਕ ਕਰਕੇ ਜਿਹੜੀ ਥਾਇਰਾਇਡ ਦੀ ਬਿਮਾਰੀ ਦੀ ਦਵਾਈ ਤੁਸੀਂ ਉਹ ਵੀ ਸਾਡੇ ਤੋਂ ਮੰਗਵਾ ਸਕਦੇ ਹੋ। ਦੋਸਤੋ, ਇਸੇ ਤਰ੍ਹਾਂ ਹੀ ਜਿਹੜੀ ਹੋਰ ਵੀ ਨਾਮੁਰਾਦ ਬਿਮਾਰੀਆਂ ਹੈਗੀਆਂ, ਲੇਡੀਜ਼ ਦੇ ਛਾਤੀ ਦੇ ਵਿੱਚ ਗੰਢਾਂ ਬਣ ਜਾਂਦੀਆਂ, ਬੱਚੇਦਾਨੀ ਦੇ ਵਿੱਚ ਗੰਢਾਂ ਬਣ ਜਾਂਦੀਆਂ। ਆਪਾਂ ਐਲੋਪੈਥੀ ਲਾਈਨ 'ਚ ਜਾਂਦੇ ਹਾਂ, ਡਾਕਟਰੀ ਲਾਈਨ ਜਾਂਦੇ ਹਾਂ, ਤਾਂ ਸਾਨੂੰ ਉਹ ਅੱਗੋਂ ਰੈਫਰੈਂਸ ਦਿੰਦੇ ਆ ਵੀ ਤੁਸੀਂ ਇਹਦਾ ਆਪਰੇਟ ਕਰਾਓ, ਬਾਇਓਪਸੀ ਕਰਾਓ। ਮੇਰੀ ਬੇਨਤੀ ਆ, ਤੁਸੀਂ ਬਾਇਓਪਸੀ ਨਹੀਂ ਕਰਾਉਣੀ। ਕੁਝ ਬਲੱਡ ਟੈਸਟ ਹੁੰਦੇ ਆ, ਉਹ ਆਪਾਂ ਕਰਾਵਾਂਗੇ। ਸੀਟੀ ਸਕੈਨ, ਐਮਆਰਆਈ ਚ, ਮੈਮੋਗ੍ਰਾਫੀ ਸਾਨੂੰ ਪਤਾ ਲੱਗ ਜਾਂਦਾ ਛਾਤੀ ਦੀ ਗੰਢ ਦਾ, ਜਾਂ ਸੀਟੀ ਸਕੈਨ, ਐਮਆਰਆਈ ਸਾਨੂੰ ਯੂਟਰਸ ਵਾਲੀ ਗੰਢ ਦਾ ਪਤਾ ਲੱਗ ਜਾਂਦਾ, ਜਿਹੜੇ ਕਿ ਦੂਜੀ ਨਾਮੁਰਾਦ ਬਿਮਾਰੀ ਤੋਂ ਬਿਨਾਂ ਗੰਢਾਂ ਬਣੀਆਂ ਹੁੰਦੀਆਂ ਹਨਾ। ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰਕੇ ਜਿਹੜੀਆਂ ਇਹ ਗੰਢਾਂ ਬਣੀਆਂ, ਚਾਹੇ ਛਾਤੀ ਜਾਂ ਬੱਚੇਦਾਨੀ 'ਚ ਜਿਹੜੀਆਂ ਗੰਢਾਂ ਬਣੀਆਂ, ਇਹ ਵੀ ਦਵਾਈ ਦੇ ਨਾਲ ਆਪਾਂ ਖੋਲ ਸਕਦੇ ਹਾਂ। ਠੀਕ ਹੈ ਦੋਸਤੋ, ਇਸੇ ਤਰ੍ਹਾਂ ਹੀ ਦੋਸਤੋ ਹੋਰ ਵੀ ਕਈ ਆਯੁਰਵੈਦ ਦਵਾਈਆਂ ਹਨਾ, ਜਿਹੜੀਆਂ ਕਿ ਸਾਡੀ ਜ਼ਿੰਦਗੀ ਦੇ ਵਿੱਚ, ਰੂਟੀਨ ਦੇ ਵਿੱਚ ਜਿਨ੍ਹਾਂ ਨੂੰ ਆਪਾਂ ਥੋੜੇ ਥੋੜੇ ਸਮੇਂ ਬਾਅਦ ਜੇ ਆਪਾਂ ਵਰਤੋਂ 'ਚ ਲਿਆਵਾਂਗੇ ਤਾਂ ਸਾਡੀਆਂ ਸਰੀਰ ਦੀਆਂ ਕਈ ਇਹੋ ਜਿਹੀਆਂ ਬਿਮਾਰੀਆਂ ਜਿਹੜੀਆਂ ਸਾਡੀਆਂ ਉਹ ਜੜ੍ਹੋਂ ਖਤਮ ਹੋ ਜਾਣਗੀਆਂ। ਦੋਸਤੋ, ਤੁਸੀਂ ਕੀ ਕਰਨਾ, ਜਿਹੜੀ ਆਪਣੀ ਵੀਡੀਓ ਆ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਿਸੇ ਵੀਰ ਭੈਣ ਭਰਾ ਦੀ ਜ਼ਿੰਦਗੀ ਬਚ ਸਕਦੀ ਆ। ਇਸ ਦੇ ਨਾਲ ਹੀ ਸਾਡੇ ਕਈ ਵੀਰ ਭੈਣ ਭਰਾ ਜਿਨ੍ਹਾਂ ਨੂੰ, ਸਾਡੀਆਂ ਭੈਣਾਂ ਨੂੰ ਜਾਂ ਭਰਾਵਾਂ ਨੂੰ ਮਾਈਗ੍ਰੇਨ, ਡਿਪਰੈਸ਼ਨ ਦੀ ਬਿਮਾਰੀ ਆ, ਉਹ ਵੀ ਜਿਹੜੀ ਸਾਡੀ ਦਵਾਈ ਆ 3 ਤੋਂ 4 ਮਹੀਨੇ ਚੱਲੂਗੀ। ਉਹ ਵੀ ਆਯੁਰਵੈਦ ਦਵਾਈ ਆ, ਪਿਓਰ ਜੜੀਆਂ ਬੂਟੀਆਂ ਤੋਂ ਤਿਆਰ ਦਵਾਈ ਆ। ਜੇ ਕਿਸੇ ਨੂੰ ਮਾਈਗ੍ਰੇਨ ਜਾਂ ਡਿਪਰੈਸ਼ਨ ਦੀ ਸਮੱਸਿਆ ਹੈਗੀ ਆ, ਤਾਂ ਤੁਸੀਂ ਉਹ ਵੀ ਸਾਡੇ ਨਾਲ ਸੰਪਰਕ ਕਰਕੇ ਸਾਡੇ ਤੋਂ ਉਹ ਦਵਾਈ ਵੀ ਤੁਸੀਂ ਮੰਗਵਾ ਸਕਦੇ ਆ। ਦੋਸਤੋ, ਇਹ ਸਾਰੀਆਂ ਦਵਾਈਆਂ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਆ। ਮੈਨੂੰ ਉਮੀਦ ਆ ਤੁਹਾਨੂੰ ਸਾਡੀਆਂ ਜਿਹੜੀਆਂ ਜਾਣਕਾਰੀਆਂ, ਸਾਡੇ ਉਪਰਾਲੇ ਜੇਕਰ ਚੰਗੇ ਲੱਗਦੇ ਆ, ਤਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਜਰੂਰ ਸ਼ੇਅਰ ਕਰੋ। ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਿਸੇ ਵੀਰ ਭੈਣ ਭਰਾ ਦੀ ਜ਼ਿੰਦਗੀ ਬਚ ਸਕਦੀ ਆ। ਜੇ ਕਿਸੇ ਨੇ ਸਾਡੇ ਨਾਲ ਫੋਨ ਤੇ ਸੰਪਰਕ ਕਰਨਾ, ਫੋਨ ਤੇ ਜੇ ਤੁਸੀਂ ਸਾਡੇ ਨਾਲ ਸੰਪਰਕ ਕਰਨਾ, ਸਵੇਰੇ 9 ਵਜੇ ਤੋਂ ਲੈ ਕੇ 5 ਵਜੇ ਤੱਕ ਫੋਨ ਤੇ ਸੰਪਰਕ ਕਰ ਸਕਦੇ ਆ। ਜਿਹੜਾ ਮੋਬਾਈਲ ਨੰਬਰ ਆਪਣਾ 9465507174, 9465407174। ਤੁਸੀਂ ਸਾਡੇ ਨਾਲ ਫੋਨ ਤੇ ਸੰਪਰਕ ਕਰਕੇ ਸਾਡੇ ਤੋਂ ਦਵਾਈਆਂ ਮੰਗਵਾ ਸਕਦੇ ਆ ਜਾਂ ਸਾਡੇ ਕੋਲੇ ਤੁਸੀਂ ਆ ਕੇ ਦਵਾਈਆਂ ਲਿਜਾ ਸਕਦੇ ਆ। ਠੀਕ ਹੈ ਦੋਸਤੋ, ਮੈਂ ਦੁਬਾਰਾ ਫਿਰ ਦੱਸ ਦਿੰਨਾ, ਐਤਵਾਰ, ਸੋਮਵਾਰ, ਮੰਗਲਵਾਰ 3 ਦਿਨ ਤੁਸੀਂ ਨਾਨਕਸਰ ਜਗਰਾਉਂ ਸਾਨੂੰ ਆ ਕੇ ਮਿਲ ਸਕਦੇ ਆ। ਬੁੱਧ, ਵੀਰ, ਸ਼ੁੱਕਰ, ਸ਼ਨੀ ਤੇ 4 ਦਿਨ ਸਾਨੂੰ ਪਿੰਡ ਅਰਾਈਆਂ ਵਾਲਾ ਕਲਾਂ ਫਰੀਦਕੋਟ ਆ ਕੇ ਸਾਨੂੰ ਮਿਲ ਕੇ ਜਿਹੜੀਆਂ ਇਹ ਦਵਾਈਆਂ ਤੁਹਾਡੇ ਨਾਲ ਜਾਣਕਾਰੀਆਂ ਸਾਂਝੀਆਂ ਕੀਤੀਆਂ, ਤੁਸੀਂ ਇਹ ਦਵਾਈਆਂ ਆ ਕੇ ਲਿਜਾ ਸਕਦੇ ਹੋ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਤਾਂ ਜੋ ਕਿਸੇ ਹੋਰ ਵੀ ਵੀਰ ਭੈਣ ਭਰਾ ਦਾ ਫਾਇਦਾ ਹੋ ਸਕੇ। ਮੈਂ ਤੁਹਾਡਾ ਆਪਣਾ Manpreet Singh Brar, ਪਿੰਡ ਰਾਈਆਂ ਵਾਲਾ ਕਲਾਂ, ਸ਼ਹਿਰ ਫਰੀਦਕੋਟ। ਧੰਨਵਾਦ।